ਜਾ ਰਹੀ ਹੈ। ਜੇ ਇਧਰੋਂ ਦਰਿਆ ਦਾ ਬੰਨ ਟੁੱਟਦਾ ਹੈ ਤਾਂ ਇਹ ਸਾਰੀ ਜ਼ਮੀਨ ਤੋਂ ਬਾਅਦ ਜਿੱਥੇ ਝੋਨਾ ਲੱਗਿਆ ਹੋਇਆ, ਇਸ ਤੋਂ ਅੱਗੇ ਪੱਕੇ ਪ੍ਰਬੰਧ ਕੀਤੇ ਜਾ ਰਹੇ ਆ। ਹੁਣ ਲਈ ਤਾਂ ਬੇਨਤੀ ਹੈ ਕਿ ਇੱਥੇ ਕੋਈ ਘੁੰਮਣ ਫਿਰਨ ਨਾ ਆਵੇ। ਜੇ ਕੋਈ ਮਦਦ ਦੇ ਵਿੱਚ ਹੱਥ ਵਟਾ ਸਕਦਾ ਤਾਂ ਹੀ ਇੱਥੇ ਆਉਣ ਦਾ ਕਿਸੇ ਤਰ੍ਹਾਂ ਦਾ ਕੋਈ ਫਾਇਦਾ ਹੈ। ਥੈਲਿਆਂ ਦੇ ਉੱਤੇ ਫਿਰ ਮਿੱਟੀ ਪਾਈ ਜਾ ਰਹੀ ਆ, ਫਿਰ ਨਾਲ ਨਾਲ ਥੈਲੇ ਲਾਏ ਜਾ ਰਹੇ ਆ ਤੇ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜੇਕਰ ਇਸ ਪਾਸੇ ਤੋਂ ਕੋਈ ਵੀਕ ਪੁਆਇੰਟ ਬੰਨ ਦਾ ਮਿਲਦਾ ਤਾਂ ਉਸ ਤੋਂ ਬਾਅਦ ਪਾਣੀ ਨੂੰ ਇੱਥੇ ਹੀ ਰੋਕ ਲਿਆ ਜਾਵੇ।
ਟਰਾਲੀਆਂ ਲਿਆਓ, ਮਿੱਟੀ ਦੀਆਂ ਲਿਆਓ ਜਾਂ ਬੈਗ ਭਰ ਕੇ ਲਿਆਓ, ਸੈਂਡ ਬੈਗ ਜਿਹਨੂੰ ਕਹਿੰਦੇ ਆ, ਜਿੰਨੇ ਵੱਧ ਤੋਂ ਵੱਧ ਭਰ ਕੇ ਲੈ ਕੇ ਆ ਸਕਦੇ ਹੋ। ਲੰਗਰ ਪਾਣੀ ਦੀ ਟੋਟ ਕੋਈ ਨਹੀਂ ਹੈਗੀ। ਜੇ ਸਮਾਨ ਲੈ ਕੇ ਆਣਾ ਪਿੰਡੋਂ ਦਾ, ਇਹ ਚੀਜ਼ਾਂ ਲੈ ਕੇ ਆਓ। ਅਸੀਂ ਬਾਰ-ਬਾਰ ਚਿੱਠੀਆਂ ਲਿਖੀਆਂ ਕਿ ਇੱਥੇ ਮਾਈਨਿੰਗ ਚੱਲਦੀ ਸੀਗੀ। ਇਹ ਮਾਈਨਿੰਗ ਅਸੀਂ ਅਠਾਰਾਂ ਅਪ੍ਰੈਲ ਨੂੰ ਬੰਦ ਕਰਵਾਈ ਸੀ, ਗਵਰਨਰ ਸਾਹਿਬ ਦੇ ਕਹਿਣ ਤੇ ਉੱਪਰ ਇਹ ਮਾਈਨਿੰਗ ਬੰਦ ਹੋਈ ਸੀ। ਉਹ ਮਾਈਨਿੰਗ ਦਾ ਨਤੀਜਾ ਹੈ ਕਿ ਅੱਜ ਇੱਥੇ ਬੰਨ ਸਾਡਾ ਟੁੱਟ ਗਿਆ। ਆ ਨਵਾਂ ਆਰਜੀ ਬੰਨ ਬਣਾ ਰਹੇ ਹਾਂ ਅਸੀਂ। ਜਿਹੜੀ ਜ਼ਮੀਨ ਸੀ ਨਾ, ਸਾਢੇ ਤਿੰਨ ਸੌ ਏਕੜ ਜ਼ਮੀਨ ਗਈ ਆ, ਜਿਹਦੇ ਚ ਝੋਨਾ ਵੀ ਲੱਗਿਆ ਸੀ, ਪਪੂਲਰ ਵੀ ਲੱਗੇ ਸੀ ਇੱਥੇ।
ਸਾਢੇ ਤਿੰਨ ਸੌ ਏਕੜ ਚ ਵੜ ਗਿਆ ਪਾਣੀ?
ਪਾਣੀ ਨਹੀਂ ਵੜਿਆ, ਪਾਣੀ ਜ਼ਮੀਨ ਹੀ ਲੈ ਗਿਆ ਯਾਰ, ਪਾਣੀ ਵੜਿਆ ਨਹੀਂ, ਜ਼ਮੀਨ ਹੀ ਗਈ ਯਾਰ।
ਲੈ ਗਿਆ।
ਤੇ ਤੁਸੀਂ ਦੇਖ ਰਹੇ ਹੋ ਵੀ ਆ ਬੰਨ ਘੱਟੋ ਘੱਟ ਵੀ ਸੱਤ ਅੱਠ ਫੁੱਟ ਦਾ ਬੰਨ ਬਣ ਚੁੱਕਿਆ ਹੈ। ਅਸੀਂ ਇਹਨੂੰ ਹੋਰ ਪੱਕਾ ਕਰਨ ਵਾਸਤੇ ਇੱਥੇ ਪੱਥਰ ਹੁਣ ਲਾ ਰਹੇ ਹਾਂ।
ਫਿਰ ਹੋਰ ਕਿੰਨਾ ਉੱਚਾ ਕਰਨ ਦੀ ਲੋੜ ਹੈ ਜੀ ਇਹਨੂੰ ਇੱਥੇ?
ਅਸੀਂ ਸੱਤ ਅੱਠ ਬੰਨ ਠੀਕ ਹੈ ਸਾਡੇ ਵਾਸਤੇ, ਸੱਤ ਅੱਠ ਫੁੱਟ ਠੀਕ ਹੈ। ਹੁਣ ਇਹਨੂੰ ਲੰਬਾ ਕਰਕੇ ਉਹਦੇ ਨਾਲ ਮਿਲਾ ਦੇਣਾ, ਇਹਨੂੰ ਰਿੰਗ ਬੰਨ ਬਣਾਉਣਾ ਪੂਰਾ।
ਇਹ ਲੱਗਦਾ ਵੀ ਮਾਈਨਿੰਗ ਕਰਕੇ ਸਾਰਾ ਬਰੀਚ ਹੋਇਆ, ਕਿਉਂਕਿ ਇੰਨਾ ਸੱਠ ਸੱਤਰ ਸਾਲ ਤੋਂ ਐਡਾ ਮਜ਼ਬੂਤ ਬੰਨ ਬਣਿਆ ਹੋਇਆ ਤੇ ਇੰਨਾ ਬਰੀਚ ਹੋ ਜਾਣਾ, ਉਹ ਵੀ ਲਗਾਤਾਰ ਪਿਛਲੇ ਸੱਤ ਦਿਨਾਂ ਤੋਂ ਤੇ ਹੁਣ ਕਈ ਘੰਟਿਆਂ ਤੋਂ ਲਗਾਤਾਰ ਐਂ ਢਿੱਗਾਂ ਦਾ ਡਿੱਗਣਾ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਨਹੀਂ ਲੱਗਦੀ? ਕਿਉਂਕਿ ਇੱਕ ਇੱਥੇ ਪਿਛਲੇ ਧਰਨਾ ਵੀ ਚੱਲਦਾ ਰਿਹਾ ਤੇ ਉਹਦੇ ਤੇ ਵੀ ਕੁਝ ਪਰਚੇ ਵਗੈਰਾ ਹੋਏ ਆ।
ਤਾਂ ਤੁਸੀਂ ਜਿਹਨੇ ਕੋਈ ਟਰਾਲੀ ਦੀ ਸੇਵਾ ਕਰਨੀ ਹੈ ਜਾਂ ਕੁਝ ਹੋਰ ਦੇਣਾ, ਇੱਥੇ ਤੁਸੀਂ ਮੌਕੇ ਤੇ ਆ ਕੇ ਦੇ ਸਕਦੇ ਹੋ।
ਸੋ ਇਸ ਸਮੇਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਭਰਿਆ ਜਾ ਰਿਹਾ ਤੇ ਉਹ ਪਿੰਡ ਦਾ ਇਹ ਬੰਨ ਹੈ। ਕਿਹੜਾ ਪਿੰਡ ਆ ਵੀਰ ਇਹ ਇੱਥੇ? ਸਸਰਾਲੀ। ਸਸਰਾਲੀ ਤੋਂ, ਬਿਲਕੁਲ ਸਸਰਾਲੀ ਤੋਂ।
ਕਲੋਨੀ, ਸਸਰਾਲੀ ਕਲੋਨੀ
ਸੋ ਇਸ ਬੰਨ ਦੇ ਹਾਲਾਤ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਆ। ਲੋਕਾਂ ਦੇ ਵਿੱਚ ਚਿੰਤਾ ਇਸ ਗੱਲ ਦੀ ਕਿ ਉੱਥੇ ਕੀ ਹੋ ਰਿਹਾ ਇਸ ਸਮੇਂ। ਤਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਕਿ ਇਸ ਬੰਨ ਦੇ ਉੱਤੇ ਦਰਿਆ ਚੱਲ ਰਿਹਾ। ਇਹ ਸਾਹਮਣੇ ਦਰਿਆ ਦਾ ਬੰਨ ਹੈ। ਇਸ ਬੰਨ ਤੋਂ ਲੋਕ ਜੇਕਰ ਖਤਰਾ ਮਹਿਸੂਸ ਕਰ ਰਹੇ ਆ ਤਾਂ ਉਸ ਦੇ ਲਈ ਅਗਾਊਂ ਪ੍ਰਬੰਧ ਕੀਤੇ ਜਾ ਰਹੇ। ਸਾਹਮਣੇ ਇਸ ਪਾਸੇ ਦਿਖਾ ਦਿਆਂ, ਲੋਕਾਂ ਵੱਲੋਂ ਇੱਕ ਹੋਰ ਆਰਜੀ ਬੰਨ ਅੱਗੇ ਲਾਇਆ ਜਾ ਰਿਹਾ ਕੁਝ ਕਿੱਲੇ ਦੀ ਵਿੱਥ ਦੇ ਉੱਤੇ, ਮਿੱਟੀ ਦੇ ਥੈਲਿਆਂ ਦੇ ਨਾਲ, ਜਿੱਥੇ ਮਸ਼ੀਨਾਂ ਲੱਗੀਆਂ ਹੋਈਆਂ, ਤੇ ਉਸ ਬੰਨ ਨੂੰ ਅੱਗੇ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜੇਕਰ ਇੱਥੋਂ ਪਾਣੀ ਟੁੱਟਦਾ ਤਾਂ ਉੱਥੇ ਰੋਕਿਆ ਜਾ ਸਕੇ। ਸੋ ਇਹ ਤਿਆਰੀ ਜਿਹੜੀ ਹੈਗੀ ਇਸ ਸਮੇਂ ਚੱਲ ਰਹੀ ਹੈ। ਸੋ ਅੱਗੇ ਤੱਕ ਜਿਹੜਾ ਹੈਗਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸਮੇਂ ਸਸਰਾਲੀ ਜਿਹੜਾ ਬੰਨ ਹੈ, ਜਿਸ ਦੀ ਚਿੰਤਾ ਲੋਕ ਕਰ ਰਹੇ ਆ, ਕਿਉਂਕਿ ਪੰਜਾਬ ਸਾਰਾ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਹੇਠ ਹੈ, ਤਾਂ ਲੋਕਾਂ ਨੂੰ ਚਿੰਤਾ ਜ਼ਰੂਰ ਹੈ। ਲੋਕ ਚਾਹੁੰਦੇ ਆ ਕਿ ਹਰ ਥਾਂ ਅਸੀਂ ਮਦਦ ਦੇ ਲਈ ਪਹੁੰਚੀਏ, ਪਰ ਇੱਥੇ ਇਹ ਗੱਲ ਵੀ ਜ਼ਰੂਰੀ ਹੈ ਕਿ ਜਿੱਥੇ ਮਦਦ ਦੇ ਲਈ ਅਸੀਂ ਆਉਣਾ ਚਾਹੁੰਦੇ ਹਾਂ ਤਾਂ ਉੱਥੇ ਮਦਦ ਕਰਕੇ ਹੀ ਆਈਏ। ਇਹ ਨਾ ਹੋਵੇ ਕਿ ਅਸੀਂ ਇੱਥੇ ਤਮਾਸ਼ਾ ਦੇਖਣ ਆਈਏ, ਇੱਥੇ ਘੁੰਮਣ ਫਿਰਨ ਆਈਏ, ਤਾਂ ਅਜਿਹਾ ਇੱਥੇ ਕੋਈ ਵੀ ਮਾਹੌਲ ਨਹੀਂ। ਤਾਂ ਬੇਨਤੀ ਹੈ ਕਿ ਇੱਥੇ ਕੋਈ ਘੁੰਮਣ ਫਿਰਨ ਨਾ ਆਵੇ। ਜੇ ਕੋਈ ਮਦਦ ਦੇ ਵਿੱਚ ਹੱਥ ਵਟਾ ਸਕਦਾ ਤਾਂ ਹੀ ਇੱਥੇ ਆਉਣ ਦਾ ਕਿਸੇ ਤਰ੍ਹਾਂ ਦਾ ਕੋਈ ਫਾਇਦਾ। ਸੋ ਲੋਕ ਉਸ ਬੰਨ੍ਹ ਦੀ ਇਸ ਸਮੇਂ ਚਿੰਤਾ ਕਰ ਰਹੇ ਹੈ ਤੇ ਉਹ ਚਿੰਤਾ ਨੂੰ ਲੈ ਕੇ ਅਗਾਊਂ ਪ੍ਰਬੰਧ ਜਿਹੜੇ ਹੈਗੇ ਆ, ਅਗੇਤੇ ਪ੍ਰਬੰਧ ਇਸ ਪਾਸੇ ਤੋਂ ਕੀਤੇ ਜਾ ਰਹੇ। ਤੁਸੀਂ ਦੇਖ ਰਹੇ ਹੋ ਕਿ ਤਿਆਰੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ। ਜੇ ਇੱਧਰੋਂ ਦਰਿਆ ਦਾ ਬੰਨ੍ਹ ਟੁੱਟਦਾ ਹੈ ਤਾਂ ਇਹ ਸਾਰੀ ਜ਼ਮੀਨ ਤੋਂ ਬਾਅਦ ਜਿੱਥੇ ਝੋਨਾ ਲੱਗਿਆ ਹੋਇਆ, ਇਸ ਤੋਂ ਅੱਗੇ ਪੱਕੇ ਪ੍ਰਬੰਧ ਕੀਤੇ ਜਾ ਰਹੇ ਆ। ਪਹਿਲਾਂ ਤੁਸੀਂ ਲੇਅਰਾਂ ਦੇਖ ਰਹੇ ਹੋ ਕਿ ਪਹਿਲਾਂ ਹੇਠਾਂ ਥੈਲੇ ਲਾਏ ਹੋਏ ਆ, ਥੈਲਿਆਂ ਦੇ ਉੱਤੇ ਫਿਰ ਮਿੱਟੀ ਪਾਈ ਜਾ ਰਹੀ ਆ, ਫਿਰ ਨਾਲ ਨਾਲ ਥੈਲੇ ਲਾਏ ਜਾ ਰਹੇ ਆ ਤੇ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜੇਕਰ ਇਸ ਪਾਸੇ ਤੋਂ ਕੋਈ ਵੀਕ ਪੁਆਇੰਟ ਬੰਨ੍ਹ ਦਾ ਮਿਲਦਾ ਤਾਂ ਉਸ ਤੋਂ ਬਾਅਦ ਪਾਣੀ ਨੂੰ ਇੱਥੇ ਹੀ ਰੋਕ ਲਿਆ ਜਾਵੇ। ਖੇਤਾਂ ਦਾ ਕੁਝ ਖੇਤਾਂ ਦਾ ਨੁਕਸਾਨ ਝੱਲਿਆ ਜਾ ਸਕਦਾ, ਪਰ ਉਸ ਤੋਂ ਬਾਅਦ ਇਹ ਪਾਣੀ ਸ਼ਹਿਰ ਵੱਲ ਨੂੰ ਜਾਵੇ, ਉਸ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਇਸ ਸਮੇਂ ਸਸਰਾਲੀ ਦੇ ਹਾਲਾਤ ਹੈ। ਹਾਲਾਤ ਚਿੰਤਾਜਨਕ ਵੀ ਨਹੀਂ ਹੈ, ਪਰ ਇਹ ਚਿੰਤਾ ਵਧਾ ਵੀ ਸਕਦੇ ਆ। ਉਸੇ ਕੋਸ਼ਿਸ਼ ਦੇ ਵਿੱਚ ਲੋਕ ਲੱਗੇ ਹੋਏ ਆ। ਤੁਸੀਂ ਦੇਖ ਰਹੇ ਹੋ ਕਿ ਇੱਥੇ ਸਮਾਨ ਹੈ, ਇਹ ਜਾਲ ਪਏ ਆ, ਉਧਰ ਦੇਖੋਗੇ ਤਾਂ ਥੈਲੇ ਭਰੇ ਜਾ ਰਹੇ ਆ। ਸੋ ਇਹ ਤਿਆਰੀ ਜਿਹੜੀ ਹੈਗੀ ਇਸ ਤਰ੍ਹਾਂ ਦੀ ਇਸ ਥਾਂ ਦੇ ਉੱਤੇ ਕੀਤੀ ਜਾ ਰਹੀ ਹੈ ਤੇ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਇਸ ਬੰਨ੍ਹ ਨੂੰ ਲਾ ਕੇ ਪਾਣੀ ਨੂੰ ਰੋਕ ਲਿਆ ਜਾਵੇ। ਲੰਘ ਜਾਓ ਵੀਰ ਜੀ, ਲੰਘ ਜਾਓ। ਸੋ ਇਸ ਤਰ੍ਹਾਂ ਵੀਰ ਜਿਹੜੇ ਹੈਗੇ ਆ ਉਹ ਥੈਲੇ ਲੈ ਕੇ ਜਾ ਰਹੇ ਆ। ਸੋ ਅਪੀਲ ਆ, ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਉਹੀ ਆਵੇ ਜਿਹੜਾ ਇੱਥੇ ਸੇਵਾ ਕਰਨਾ ਚਾਹੁੰਦਾ ਹੈ। ਜੇਕਰ ਤੁਸੀਂ ਘੁੰਮਣ ਫਿਰਨ ਜਾਂ ਦੇਖਣ ਆ ਰਹੇ ਹੋ ਤਾਂ ਫਿਰ ਵੀਰ ਆਪਣੇ ਘਰਾਂ ਦੇ ਵਿੱਚ ਹੀ ਬਹਿ ਕੇ ਤੁਸੀਂ ਉੱਥੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਇੱਥੇ ਜਿੱਥੇ ਕੰਮ ਚੱਲ ਰਿਹਾ ਤਾਂ ਉਸ ਦੇ ਨਾਲ ਖਤਰਾ ਵੀ ਓਨਾ ਹੀ ਜ਼ਿਆਦਾ ਹੈ। ਕੁਝ ਵੀ ਉਸ ਦਾ ਭਰੋਸਾ ਨਹੀਂ, ਜੇਕਰ ਕਦੇ ਬੰਨ੍ਹ ਟੁੱਟ ਜਾਂਦਾ ਤਾਂ ਇੱਥੇ ਫਿਰ ਹਾਲਾਤ ਵਿਗੜ ਵੀ ਸਕਦੇ ਆ। ਇਸ ਦੇ ਲਈ ਜੋ ਤਿਆਰੀ ਹੈਗੀ ਉਹ ਕੀਤੀ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਵੱਖ-ਵੱਖ ਥਾਵਾਂ ਤੋਂ ਇਲਾਕੇ ਦੇ ਲੋਕ ਜਿਹੜੇ ਹੈਗੇ ਆ ਉਹ ਪਹੁੰਚ ਕੇ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਆ। ਸੋ ਜਿਹੜੇ ਲੋਕ ਜਾਣਨਾ ਚਾਹੁੰਦੇ ਸੀ ਕਿ ਸਸਰਾਲੀ ਲੁਧਿਆਣਾ ਦੇ ਹਾਲਾਤ ਕੀ ਆ, ਜਿੱਥੋਂ ਦੀਆਂ ਜਾਣਕਾਰੀਆਂ ਲੋਕਾਂ ਨੂੰ ਮਿਲ ਰਹੀਆਂ, ਤਾਂ ਇਹ ਜਾਣਕਾਰੀ ਇਸ ਸਮੇਂ ਦੀ ਹੈ। ਇਸ ਸਮੇਂ ਪੰਜ ਵੱਜ ਕੇ ਇੱਕੀ ਮਿੰਟ ਸ਼ਾਮ ਦੇ ਹੋ ਚੁੱਕੇ ਹੈ। ਇੱਥੇ ਬਹੁਤ ਸਾਰੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਆ। ਅੱਜ ਪੰਜ ਸਤੰਬਰ ਦਾ ਇਹ ਸ਼ਾਮ ਦਾ ਸਮਾਂ ਹੈ ਤੇ ਇਸ ਸਮੇਂ ਸਸਰਾਲੀ ਬੰਨ ਦੇ ਇਹ ਹਾਲਾਤ ਹੈ, ਜਿੱਥੇ ਵੀਰ ਸੇਵਾ ਦੇ ਵਿੱਚ ਲੱਗੇ ਹੋਏ ਆ, ਸੇਵਾ ਕਰ ਰਹੇ ਆ, ਤਾਂ ਉੱਥੇ ਨਾਲ ਹੀ ਹਰ ਤਰ੍ਹਾਂ ਦੀ ਜਿਹੜੀ ਲੋੜ ਆ ਉਹ ਵੀ ਇੱਥੇ ਪੂਰੀ ਹੋ ਰਹੀ ਹੈ। ਜਲ, ਚਾਹ, ਪ੍ਰਸ਼ਾਦਾ ਸਾਰਾ ਕੁਝ ਇੱਥੇ ਵਰਤਾਇਆ ਜਾ ਰਿਹਾ। ਨਾਲ ਹੀ ਵੱਡੇ ਜਿਹੜੇ ਪੱਥਰ ਹੈ ਉਹ ਵੀ ਮੌਕੇ ਦੇ ਉੱਤੇ ਆ ਚੁੱਕੇ ਆ। ਵੀਰ, ਤੁਸੀਂ ਇੱਥੇ ਹੀ ਰਹਿਣ ਵਾਲੇ ਹੋ?
ਹਾਂਜੀ।
ਕਿੰਨੇ ਦਿਨਾਂ ਤੋਂ ਇੱਥੇ ਦੇਖ ਰਹੇ ਹੋ ਜੋ ਪ੍ਰੋਸੈਸ ਚੱਲ ਰਿਹਾ ਹੈ?
ਇਹ ਹੋ ਗਿਆ ਜੀ ਇੱਥੇ ਦੋ ਤਿੰਨ ਹਫ਼ਤੇ ਹੋ ਗਏ ਆ।
ਤੁਸੀਂ ਦੇਖ ਰਹੇ ਹੋ ਲਗਾਤਾਰ ਇਹਨੂੰ ਦੋ ਹਫ਼ਤੇ, ਤਿੰਨ ਹਫ਼ਤੇ ਚ ਕੀ ਕੀ ਕਿੱਦਾਂ ਹੋਇਆ ਸਾਰਾ ਇੱਥੇ?
ਹਾਂਜੀ ਹਾਂਜੀ, ਬਹੁਤ ਬਹੁਤ ਮੁਸ਼ੱਕਤ ਇਹਨਾਂ ਨੇ ਕੀਤੀ ਆ ਸਾਡੇ ਪਿੰਡ ਵਾਲਿਆਂ ਨੇ।
ਹੂੰ ਹੂੰ ਤੁਹਾਡਾ ਪਿੰਡ ਕਿਹੜਾ ਹੈ?
ਤੇ ਸਾਡਾ ਤਾਂ ਕਾਸਾਬਾਦ ਆ, ਸਾਡੇ ਵੀ ਢਾਹ ਲੱਗੀ ਹੋਈ ਆ।
ਕਿੰਨੀ ਕੁ ਦੂਰ ਹੈ ਤੁਹਾਡਾ ਇੱਥੋਂ?
ਸਾਡਾ ਇੱਥੋਂ ਹੈਗਾ ਪੰਜ ਸੱਤ ਕਿਲੋਮੀਟਰ ਦੂਰ ਆ।
ਹਾਂ
ਤੇ ਇੱਥੇ ਯਾਨੀ ਇਹ ਆ ਵੀ ਪਿੰਡ ਵਾਲਿਆਂ ਨੇ ਬੜੀ ਮਦਦ ਕੀਤੀ, ਆਸੇ ਪਾਸਿਓਂ ਚਾਰ ਪੰਜ ਪਿੰਡ ਆਏ ਤੇ ਉਹਨਾਂ ਨੇ ਆ ਕੇ ਇੱਥੇ ਬੰਨ ਜੋੜਨ ਦੀ ਕੋਸ਼ਿਸ਼ ਕੀਤੀ, ਬਟ
ਹੂੰ ਪਹਿਲਾਂ ਉਹਨੂੰ ਵੀ ਪੱਕਿਆਂ ਕੀਤਾ ਮਾੜਾ ਮੋਟਾ, ਕੋਸ਼ਿਸ਼ ਉਹਦੇ ਉੱਤੇ ਵੀ ਕੀਤੀ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਕੱਲ੍ਹ ਵੀ ਪੋਪ ਲਾਈਨਾਂ ਲੱਗੀਆਂ ਰਹੀਆਂ, ਮਤਲਬ ਆਪਣੇ ਜੇ ਸੀ ਬੀ ਲੱਗ ਲੱਗੀ ਸੀਗੀ ਤੇ ਬੜੇ ਬੰਦੇ ਆਏ ਸੀਗੇ ਇੱਥੇ।
ਹਾਂ, ਥੋੜਾ ਪਿੱਛੇ। ਹੂੰ ਹੂੰ ਹੂੰ
ਤੇ ਹੁਣ ਜੋ ਰੱਬ ਨੂੰ ਮਨਜ਼ੂਰ ਉਹੀ ਹੋਇਆ, ਇੱਥੋਂ ਬੰਨ ਟੁੱਟ ਗਿਆ।
ਹੂੰ ਟੁੱਟ ਗਿਆ ਸੀ?
ਆ ਟੁੱਟਿਆ ਹੋਇਆ ਇਹ ਆ ਬੰਨ, ਉਹ ਅੱਗੇ ਜਾ ਕੇ ਦੇਖਿਆ ਨਹੀਂ ਤੁਸੀਂ ਇੱਧਰ?
ਹਾਂ,
ਉਹ ਬੰਨ ਟੁੱਟਿਆ ਹੋਇਆ, ਬੰਨ ਮੇਨ ਆ ਜਾ ਰਿਹਾ।
ਪਰ ਬਰਾਬਰ ਚੱਲ ਰਿਹਾ, ਮਤਲਬ ਪਾਣੀ ਹਾਲੇ ਉਛਲਿਆ ਨਹੀਂ।
ਜੀ ਜੀ ਜੀ।
ਹਾਂ
ਆ ਜਿਹੜਾ ਜਿਹੜਾ ਮਤਲਬ ਲੈਵਲ ਤੇ ਚੱਲ ਰਿਹਾ ਨਾ ਪਾਣੀ, ਇਹ ਇਹ ਮਤਲਬ ਬਹੁਤ ਖਤਰਨਾਕ ਹੁੰਦਾ ਜੀ।
ਹਾਂ, ਅੱਛਾ,
ਜਿਹੜਾ ਮਤਲਬ ਉੱਪਰ ਆ ਜਾਵੇ ਪਾਣੀ ਉਹ ਮਤਲਬ ਸਹੀ ਹੁੰਦਾ, ਉਹ ਥੱਲੇ
ਮਤਲਬ ਪਾਣੀ ਵਾਲੇ ਲੈਵਲ 'ਚ ਉਛਲਿਆ ਨਹੀਂ, ਉਸ ਦੇ ਲਈ ਪ੍ਰਬੰਧ ਕੀਤੇ ਜਾ ਰਹੇ ਆ।
ਉਛਲਿਆ। ਜੀ ਜੀ ਜੀ, ਬਿਲਕੁਲ।
ਸੋ ਸੰਗਤ ਬਹੁਤ ਸਾਰੀ ਮੌਜੂਦ ਹੈ ਇੱਥੇ। ਬਾਈ ਜੀ, ਕਿਹੜਾ ਤੁਹਾਡਾ ਪਿੰਡ ਆ? ਤੁਸੀਂ ਇੱਥੇ ਕਦੋਂ ਤੋਂ ਲੱਗੇ ਹੋਏ ਹੋ? ਤੇ ਥੋੜਾ ਦੱਸੋ ਵੀ ਇੱਥੇ ਕੀ ਕੁਝ ਚੱਲ ਰਿਹਾ, ਪ੍ਰਸ਼ਾਸਨਿਕ ਅਧਿਕਾਰੀ ਕਿੱਥੇ ਹੈ, ਕੌਣ ਤਕਨੀਕ ਨੂੰ ਇਹਨੂੰ ਲੀਡ ਕੌਣ ਕਰ ਰਿਹਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਬਲੀਏਵਾਲਾ, ਮੈਂ ਸਪੋਕਸਪਰਸਨ ਆ ਬੀਜੇਪੀ ਪੰਜਾਬ ਦਾ। ਤੇ ਇਹ ਮੇਰੇ ਸਾਰੇ ਪਿੰਡਾਂ ਦੇ ਮੇਰੇ ਚਾਚਾ ਜੀ ਖੜੇ ਆ ਪਿੰਡ ਬਲੀਵਾਲ ਤੋਂ, ਸਾਡੇ ਮੱਲੀ ਸਾਹਿਬ ਖੜੇ ਆ, ਇਹਨਾਂ ਦਾ ਨਾਲ ਹੀ ਚੂੜਵਾਲ ਪਿੰਡ ਹੈ ਸਾਡਾ, ਸਤਿਆ ਆਪਣਾ ਢਿੱਲੋਂ ਸਾਹਿਬ ਖੜੇ ਆ, ਇਹ ਸਰਪੰਚ ਸਾਹਿਬ ਨੇ, ਸਾਡੇ ਇੱਧਰ ਸਰਪੰਚ ਸਾਹਿਬ ਖੜੇ ਨੇ ਤੇ ਸਾਰੇ ਜਾਣੇ ਸਤਿਆਣੇ ਤੋਂ ਸਾਡੇ ਸਰਪੰਚ ਸਾਹਿਬ ਖੜੇ ਆ। ਸਾਡੇ ਪਿੰਡਾਂ ਦੇ ਵਿੱਚੋਂ
ਬਿਲਕੁਲ, ਇਹ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰੀਏ, ਮੈਂ ਇਹ ਜ਼ਰੂਰ ਕਹਿ ਦਵਾਂ ਕਿ ਆਪਾਂ ਰਾਜਨੀਤੀ ਤੋਂ ਉੱਠੇ ਉੱਠ ਕੇ ਸਹੀ ਜਾਣਕਾਰੀ ਦਈਏ ਜੋ ਵੀ ਹੈਗੀ
ਬਾਈ ਜੀ ਸਾਰੀ ਜਾਣਕਾਰੀ ਰਾਜਨੀਤੀ ਤੋਂ ਉੱਠ ਕੇ ਉੱਠੇ ਹੋਊਗੀ। ਅਸੀਂ ਦਸ ਦਿਨ ਤੋਂ ਇੱਥੇ ਲੱਗੇ ਹੋਏ ਆ।
ਜੀ।
ਸਾਡੇ ਇਹ ਦੱਸਣ ਦਾ ਤੁਹਾਨੂੰ ਮਕਸਦ ਇਹ ਸੀ ਕਿ ਪੰਦਰਾਂ ਟਰਾਲੀਆਂ ਹੁਣੇ ਮਿੱਟੀ ਦੀਆਂ ਲਿਆਂਦੀਆਂ। ਅੱਜ ਅਸੀਂ ਸਵੇਰੇ ਅਪੀਲ ਕੀਤੀ ਸੀ ਕਿ ਟਰਾਲੀਆਂ ਲਿਆਓ, ਮਿੱਟੀ ਦੀਆਂ ਲਿਆਓ ਜਾਂ ਬੈਗ ਭਰ ਕੇ ਲਿਆਓ, ਸੈਂਡ ਬੈਗ ਜਿਹਨੂੰ ਕਹਿੰਦੇ ਆ, ਜਿੰਨੇ ਵੱਧ ਤੋਂ ਵੱਧ ਭਰ ਕੇ ਲੈ ਕੇ ਆ ਸਕਦੇ ਹੋ। ਲੰਗਰ ਪਾਣੀ ਦੀ ਟੋਟ ਕੋਈ ਨਹੀਂ ਹੈਗੀ, ਜੇ ਸਮਾਨ ਲੈ ਕੇ ਆਣਾ ਪਿੰਡੋਂ ਤਾਂ ਇਹ ਚੀਜ਼ਾਂ ਲੈ ਕੇ ਆਓ। ਸੋ ਸਾਡੇ ਪਿੰਡੋਂ ਇਹ ਪੰਦਰਾਂ ਟਰਾਲੀਆਂ ਹੁਣੇ ਲੈ ਕੇ ਆਏ ਨੇ, ਠੀਕ ਹੈ। ਪਰ ਅਸੀਂ ਇਹ ਦਸ ਦਿਨ ਤੋਂ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਪਹਿਲਾਂ ਵੀ ਚੱਲਦੀ ਰਹੀ ਆ, ਅਸੀਂ ਬਾਰ-ਬਾਰ ਚਿੱਠੀਆਂ ਲਿਖੀਆਂ ਕਿ ਇੱਥੇ ਮਾਈਨਿੰਗ ਚੱਲਦੀ ਸੀਗੀ। ਇਹ ਮਾਈਨਿੰਗ ਅਸੀਂ ਅਠਾਰਾਂ ਅਪ੍ਰੈਲ ਨੂੰ ਬੰਦ ਕਰਵਾਈ ਸੀ ਗਵਰਨਰ ਸਾਹਿਬ ਦੇ ਕਹਿਣ ਤੇ ਉੱਪਰ, ਇਹ ਮਾਈਨਿੰਗ ਬੰਦ ਹੋਈ ਸੀ। ਉਹ ਮਾਈਨਿੰਗ ਦਾ ਨਤੀਜਾ ਹੈ ਕਿ ਅੱਜ ਇੱਥੇ ਬੰਨ ਸਾਡਾ ਟੁੱਟ ਗਿਆ। ਆ ਨਵਾਂ ਆਰਜੀ ਬੰਨ ਬਣਾ ਰਹੇ ਹਾਂ ਅਸੀਂ। ਇਹ ਆਰਜੀ ਬੰਦ ਬਣਾਉਣ ਦੇ ਲਈ ਸਾਡੇ ਸਾਰੀ ਲੋਕਾਂ ਦਾ, ਸਾਡੇ ਪਿੰਡ ਨਿਵਾਸੀਆਂ ਦਾ, ਆਸੇ ਪਾਸੇ ਦੇ ਪਿੰਡਾਂ ਦੇ ਲੋਕਾਂ ਦਾ ਸਹਿਯੋਗ ਆ। ਜਿਹਦੇ ਚੱਕਰ ਦੇ ਬੰਨ ਤਾਂ ਮੇਰੇ ਹਿਸਾਬ ਨਾਲ ਉਹ
ਬਾਈ ਜੀ, ਉਹ ਬੰਨ ਕਿੰਨਾ ਪੁਰਾਣਾ ਹੈ?
ਸੰਨ ਸੱਠ ਦਾ ਲੱਗਿਆ ਬਾਈ, ਉੱਨੀ ਸੌ ਸੱਠ ਦਾ ਬੰਨ ਲੱਗਿਆ ਹੋਇਆ।
ਸੱਠ ਦਾ ਲੱਗਿਆ ਹੋਇਆ।
ਉਹ ਤੋਂ ਬਾਅਦ ਕਦੀ ਕਿਸੇ ਨੇ ਪੱਕਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨੂੰ?
ਨਹੀਂ ਨਹੀਂ, ਕੋਈ ਰਿਪੇਅਰ ਵਾਲੇ ਨਹੀਂ ਆਏਗੀ।
ਇਹਨੂੰ ਪੱਕਾ ਰਿਪੇਅਰ ਜੋ
ਵੀਹ ਸਾਲ ਤੋਂ ਕਿਸੇ ਨੇ ਕੋਈ ਰਿਪੇਅਰ ਨਹੀਂ ਕਰੀ। ਵੀਹ ਸਾਲ ਪਹਿਲਾਂ ਜਿਹੜੀਆਂ ਪਹਿਲਾਂ ਸਰਕਾਰਾਂ ਨੇ ਠੋਕਰਾਂ ਲਵਾਈਆਂ ਸੀ ਪੁਰਾਣੇ, ਵੀਹ ਵੀਹ ਸਾਲ ਪੁਰਾਣੀਆਂ ਲੱਗੀਆਂ, ਜਿਹੜੀਆਂ ਖਾਸਾ ਹਾਲਤ ਸੀ, ਬੇਕਾਰ ਹੋ ਗਈਆਂ ਸੀਗੀਆਂ। ਨਵੀਂ ਠੋਕਰ, ਨਵੀਂ ਰਿਪੇਅਰ ਵੀਹ ਸਾਲ ਤੋਂ ਜਮ੍ਹਾਂ ਨਹੀਂ, ਬਿਲਕੁਲ ਨਹੀਂ ਹੋ ਰਹੀ ਦਰਿਆ ਦੀ, ਬਿਲਕੁਲ ਨਾ ਰਿਪੇਅਰ ਹੋਣ ਕਰਕੇ ਹੀ, ਨਜਾਇਜ਼ ਮਾਈਨਿੰਗ ਹੋਣ ਕਰਕੇ ਸਾਨੂੰ ਨਤੀਜਾ ਜੇ ਭੁਗਤਣਾ ਪੈ ਰਿਹਾ।
ਹੁਣ ਤੁਸੀਂ ਇੱਥੇ ਖੜੇ ਹੋ ਤਾਂ ਇੱਥੇ ਕੌਣ ਇਹਨੂੰ ਕਰ ਰਿਹਾ ਹੈ?
ਸਵੇਰੇ ਸਵੇਰੇ ਡੀਸੀ ਸੀਗੇ ਇੱਥੇ, ਸਵੇਰੇ ਉਹ ਕਰ ਰਹੇ ਸੀਗੇ। ਹੁਣ ਜਦੋਂ ਮੈਂ ਦੁਬਾਰਾ ਮੁੜ ਕੇ ਆਇਆ ਵਾਂ ਤੇ ਮੈਨੂੰ ਕੋਈ ਵੀ ਪ੍ਰਸ਼ਾਸਨ ਦਾ ਨਾ ਕੋਈ ਏਡੀਸੀ ਦਿਖ ਰਿਹਾ, ਨਾ ਕੋਈ ਐਸਡੀਐਮ ਦਿਖ ਰਿਹਾ, ਕਿਉਂਕਿ ਸਾਰੇ ਪਛਾਣ ਚ ਆ ਆਪਣੇ। ਅਜੇ ਤੱਕ ਮੈਨੂੰ ਕੋਈ ਉਦੋਂ ਦਾ ਜਦੋਂ ਦਾ ਆਇਆ ਹੋਇਆ ਅੱਧਾ ਪੌਣਾ ਘੰਟਾ ਹੋ ਗਿਆ, ਤਾਂ ਮੈਨੂੰ ਕੋਈ ਆਦਮੀ ਦਿਖਿਆ ਨਹੀਂ ਹੈਗਾ।
ਮੈਂ ਤੁਸੀਂ ਸਭ ਨੂੰ ਜਾਣਦੇ ਹੋ ਬਾਈ ਫੇਸ।
ਮੈਂ ਜਾਣਦਾ ਜੀ, ਸਾਰੇ ਮੈਨੂੰ ਜਾਣਦੇ, ਮੈਂ ਉਹਨਾਂ ਨੂੰ ਜਾਣਦਾ, ਇੱਥੇ ਹੀ ਫਰੀਦਾ। ਤੇ ਅਸੀਂ ਉਹਨਾਂ ਨੂੰ ਬਹੁਤ ਦਿਨ ਤੋਂ, ਅਸੀਂ ਸੱਤ ਅਗਸਤ ਨੂੰ ਬੇਨਤੀ ਕੀਤੀ ਸੀ, ਜਿਹਦੇ 'ਚ ਡੀਸੀ ਵੀ ਇਨਵੋਲਵ ਸੀ, ਕਿ ਇਹ ਬਾਨਾ ਦੀ, ਕਿਉਂਕਿ ਪਾਣੀ ਭਰ ਗਿਆ ਸੀ ਫਾਜ਼ਿਲਕਾ ਦੇ ਵਿੱਚ, ਉਦੋਂ ਆ ਗਿਆ ਸੀ, ਤੇ ਅਸੀਂ ਕਿਹਾ ਕਿ ਸਾਡੇ ਇੱਥੇ ਮਾਈਨਿੰਗ ਹੋਈ ਹੋਈ ਆ, ਤੁਸੀਂ ਇਹਨੂੰ ਪੱਕਾ ਕਰਵਾਓ, ਠੀਕ ਆ, ਇੱਥੇ ਮਿੱਟੀ ਪਵਾਓ। ਉਦੋਂ ਇਹ ਮਿੱਟੀ ਦੀਆਂ ਟਰਾਲੀਆਂ ਸਿੱਟ ਕੇ ਦਸ ਪੰਦਰਾਂ ਫੋਟੋਆਂ ਬਣਾ ਕੇ ਚਲੇ ਗਏ ਕਿ ਅਸੀਂ ਪਾਤੀ ਆ। ਉਹਦਾ ਰਿਜ਼ਲਟ ਇਹ ਆ ਕਿ ਅੱਜ ਆਪਣਾ ਬੰਨ ਵੀ ਟੁੱਟ ਗਿਆ। ਇਹ ਜਿਹੜੀ ਜ਼ਮੀਨ ਸੀ ਨਾ, ਸਾਢੇ ਤਿੰਨ ਸੌ ਏਕੜ ਜ਼ਮੀਨ ਗਈ ਆ, ਜਿਹਦੇ 'ਚ ਝੋਨਾ ਵੀ ਲੱਗਿਆ ਸੀ, ਪਪੂਲਰ ਵੀ ਲੱਗੇ ਸੀ ਇੱਥੇ।
ਸਾਢੇ ਤਿੰਨ ਸੌ ਏਕੜ 'ਚ ਵੜ ਗਿਆ ਪਾਣੀ,
ਪਾਣੀ ਨਹੀਂ ਵੜਿਆ, ਪਾਣੀ ਜ਼ਮੀਨ ਹੀ ਲੈ ਗਿਆ ਯਾਰ, ਪਾਣੀ
ਲੈ ਗਿਆ।
ਸਾਰਾ ਕੁਝ ਹੀ ਗਿਆ, ਜ਼ਮੀਨ ਵੀ ਸੜ ਗਈ, ਪਾਪੂਲਰ, ਸਫੈਦੇ, ਜੋ ਲੱਕੜ ਬੱਕੜ ਕੋਠੇ ਸੀਗੇ ਲੱਕੜਾਂ ਲੱਗੀਆਂ ਸਭ ਕੁਛ।
ਵੜਿਆ ਨਹੀਂ, ਜ਼ਮੀਨ ਹੀ ਗਈ ਯਾਰ, ਜ਼ਮੀਨ ਹੀ ਨਹੀਂ ਰਹੀ, ਫਸਲ ਤਾਂ ਛੱਡ ਹੀ ਦੋ, ਜ਼ਮੀਨ ਹੀ ਨਹੀਂ ਬਚੀ ਹੈਗੀ। ਸਾਢੇ ਤਿੰਨ ਸੌ ਕਿੱਲਾ ਜ਼ਮੀਨ ਦਾ ਚਲਿਆ ਗਿਆ ਵਿੱਚ ਦਰਿਆ 'ਚ।
ਜਿੱਥੇ ਜ਼ਮੀਨ ਸੀ ਉੱਥੇ ਸੌ ਫੁੱਟ ਡੂੰਘਾ ਪਾਣੀ ਆ ਹੁਣ।
ਉੱਥੇ ਸੌ ਫੁੱਟ ਡੂੰਘਾ ਪਾਣੀ ਆ। ਕੱਲ ਵੀ ਅਸੀਂ ਕੋਸ਼ਿਸ਼ ਕੀਤੀ ਆ, ਪੱਥਰ ਪਏ ਨੇ, ਅਸੀਂ ਕਿਹਾ ਸੀਗਾ ਇਹਦਾ ਰਿੰਗ ਵਾਲ ਬਣਾ ਲਈਏ ਇੱਥੇ ਨਾਲ ਬੰਨ।
ਪੱਥਰ ਕਿਹਨੇ ਮੰਗਾਏ ਫਿਰ?
ਇਹ ਸਰਕਾਰ ਨੇ ਮੰਗਾਇਆ, ਪੰਦਰਾਂ ਦਸ ਦਿਨ ਦੇ ਪਿਆ ਸਾਨੂੰ ਦਿਖਾਉਣ ਦੇ ਲਈ ਕਿ ਅਸੀਂ ਪੱਥਰ ਬਣਾਇਆ ਬਣਾ ਰਹੇ ਹਾਂ, ਪਰ ਹਜੇ ਤੱਕ ਨਹੀਂ ਬਣਾਇਆ। ਕੱਲ ਵੀ ਅਸੀਂ ਕੱਲ ਸਾਰਾ ਦਿਨ ਲੱਗੇ ਰਹੇ ਹਾਂ ਮੀਂਹ ਦੇ ਵਿੱਚ, ਇੱਥੇ ਹੀ ਸੀਗੇ, ਉਦੋਂ ਬਸ ਮੂੰਹ ਝਾੜਨ ਦੇ ਲਈ ਆ ਗਏ, ਚਲੋ ਡੀਸੀ ਸਾਹਿਬ ਆ ਗਏ ਨੇ ਇੱਥੇ ਮੌਕੇ ਦੇ ਉੱਪਰ, ਤੇ ਤੁਸੀਂ ਉਹਨੂੰ ਪੁੱਛ ਲਓ ਕਿ ਕੀ ਹੈਗਾ। ਪਰ ਸਾਡੇ ਇਸ ਇਲਾਕੇ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਪਈਆਂ। ਉਹ ਨੀਲੀ ਆ ਜਾਓ,
ਹਿਮਾਂਸ਼ੂ ਜੈਨ, ਬਿਲਕੁਲ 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 ਸੁਰ, ਹਾਂ ਬਿਲਕੁਲ, ਹਾਂ ਬਿਲਕੁਲ।
ਆ ਜਾਓ, ਤੁਹਾਨੂੰ ਮਿਲਾਵਾਂ ਪਹਿਲਾਂ ਤਾਂ ਆਪਾਂ ਸਾਰਿਆਂ ਨੂੰ।
ਸੁਣ, ਜੋ ਇਹ ਚੱਲ ਰਿਹਾ ਏ, ਇਹ ਇਹ ਕਿਹੜੀ ਤਕਨੀਕ ਦੇ ਮੁਤਾਬਕ ਚੱਲ ਰਿਹਾ ਜੀ ਇਹ ਕੰਮ ਜਿਹੜਾ ਤੁਸੀਂ ਥੱਲੇ ਲਾਏ ਪਹਿਲਾਂ?
ਨਵਾਂ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਸਾਰੇ ਜਾਣੇ ਸਹਿਯੋਗ ਕਰਦੇ,
ਤਕਨੀਕ ਕਿਹੜੀ ਨਾਲ ਕੰਮ ਕਰ ਰਹੇ ਹੋ? ਪਹਿਲਾਂ ਪੱਥਰ ਲਾਏ, ਥੱਲੇ ਲਾਏ, ਕੀ ਕੀਤਾ ਇਹਦੇ ਤੇ?
ਪੱਥਰ ਲਾਏ, ਥੈਲੇ ਲਾਏ, ਫਿਰ ਇਹਨੂੰ ਉੱਚਾ ਚੱਕਿਆ ਜਾ ਰਿਹਾ, ਮਿੱਟੀ ਪਾਈ ਜਾ ਰਹੀ ਹੈ ਕਿ ਲੈਵਲ ਇਹਦਾ ਵੱਧਦਾ ਜਾਵੇ, ਜਿੰਨਾ ਕੁ ਉਹ ਟੁੱਟਿਆ ਵਾ, ਜਿੰਨਾ ਕਿ ਸਾਨੂੰ ਪਾਣੀ ਆਉਣ ਦਾ ਖਤਰਾ, ਕਿ ਸਾਨੂੰ ਉਮੀਦ ਹੈ ਕਿ ਪੰਜ ਕੁ ਫੁੱਟ ਪਾਣੀ ਆ, ਤਾਂ ਸਾਡਾ ਕੋਸ਼ਿਸ਼ ਹੈ ਕਿ ਇਹਨੂੰ ਅੱਠ ਨੌ ਦਸ ਫੁੱਟ ਤੱਕ ਜਿੰਨਾ ਵੱਧ ਤੋਂ ਵੱਧ ਬਣਾ ਸਕੀਏ। ਉਹ ਉਹ ਨਹੀਂ ਬਣਾ ਰਹੀ ਹੈ, ਇੱਥੋਂ ਟੁੱਟ ਸਕਦਾ, ਇਹਨੂੰ ਬਣਾ ਕੇ ਇੱਥੇ ਰੋਕ ਲਈਏ ਪਾਣੀ ਜਿਹੜਾ ਲੁਧਿਆਣੇ ਸ਼ਹਿਰ 'ਚ ਨਾ ਵੜੇ। ਜੇ ਇੱਥੋਂ ਟੁੱਟਿਆ ਤਾਂ ਸਾਰਾ ਲੁਧਿਆਣਾ ਡੁੱਬਣਾ, ਅਸੀਂ ਤਾਂ ਡੁੱਬਾਂਗੇ ਡੁੱਬਾਂਗੇ।
ਇਹ ਕਿੰਨਾ ਲੰਬਾ ਹੁਣ ਤੁਸੀਂ ਲਾ ਰਹੇ ਹੋ, ਕਿੱਥੇ ਤੱਕ ਲੱਗ ਰਿਹਾ ਜੀ ਇਹ?
ਇਹ ਜਿੱਥੋਂ ਦੋ ਉਹ ਦੇਖੋ ਜਿਹੜੀ, ਯਾਨੀ ਕਿ ਮੇਰੇ ਹਿਸਾਬ ਨਾਲ ਦੋ ਕਿਲੋਮੀਟਰ ਲੰਮਾ ਬਣੂਗਾ ਇਹ, ਠੀਕ ਹੈ ਜੀ, ਜਿੱਥੋਂ ਕਿ ਉਹ ਸਾਡੇ ਬਰੀਚ ਆ ਦੋ ਕਿਲੋਮੀਟਰ ਦੀ ਹੈਗੀ ਸੀ ਜਿਹੜੀ ਖਾਰ ਮਾਰਦੀ ਜਾ ਰਹੀ ਹੈ ਜ਼ਮੀਨ ਨੂੰ, ਤੇ ਉਹ ਦੋ ਕਿਲੋਮੀਟਰ ਦਾ ਏਰੀਆ ਸੀ, ਦੋ ਕਿਲੋਮੀਟਰ ਏਰੀਆ ਹੀ ਇਸ ਨੂੰ ਕਵਰ ਨੀਅਰ ਬਾਏ, ਪੌਣੇ ਦੋ ਵੀ ਹੋ ਸਕਦਾ, ਦੋ ਵੀ ਹੋ ਸਕਦਾ ਵਾ, ਜਿੰਨਾ ਹੋਇਆ ਉਹਨਾਂ ਅਸੀਂ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਤੇ ਆ।
ਅੱਛਾ ਜੀ, ਤੇ ਹੁਣ ਤੁਸੀਂ ਕੀ ਸਮਝਦੇ ਹੋ ਵੀ ਕਿਹੜੀ ਚੀਜ਼ਾਂ ਦੀ ਇੱਥੇ ਜ਼ਰੂਰਤ ਆ, ਪੂਰੀ ਹੋ ਰਹੀ ਹੈ ਨੀਡ ਇੱਥੇ ਜੋ ਹੈਗੀ?
ਸਾਰੀ ਨੀਡ ਸਾਡੇ ਭਰਾਵਾਂ, ਤੁਹਾਡੇ ਵਰਗੇ ਭਰਾ ਦੱਸੀ ਜਾਂਦੇ ਆ, ਅਸੀਂ ਬੇਨਤੀਆਂ ਕਰੀ ਜਾਂਦੇ ਆ। ਸਾਡਾ ਇਲਾਕਾ ਸਕਸ਼ਮ ਹੈਗਾ ਵਾ ਇਹ ਚੀਜ਼ਾਂ ਦੇ ਲਈ। ਮੈਂ ਆਪਦੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ, ਉਹਨਾਂ ਨੇ ਪੰਦਰਾਂ ਟਰਾਲੀਆਂ ਲਿਆਤੀਆਂ। ਬਾਕੀ ਵੀ ਮੇਰੇ ਇਲਾਕੇ ਦੇ ਲੋਕ ਨੇ, ਮੈਨੂੰ ਉਮੀਦ ਹੈ ਕਿ ਉਹ ਵੱਧ ਤੋਂ ਵੱਧ ਸੇਵਾ ਦੇ ਵਿੱਚ ਯੋਗਦਾਨ ਪਾਉਣਗੇ, ਟਰਾਲੀਆਂ ਲਿਆਉਣਗੇ, ਗੱਟੂ ਲੈ ਕੇ ਆਉਣਗੇ ਭਰ ਕੇ, ਜਿਹੜਾ ਅਸੀਂ ਇਸ ਨੂੰ ਰੋਕ ਲਿਆ, ਕਿਉਂਕਿ ਸਾਨੂੰ ਇਹਦੀ ਘਾਟ ਹੋਈ ਜਾ ਰਹੀ ਸੀਗੀ ਕਿ ਇਹ ਭਰੇ ਹੋਏ ਮਿਲਦੇ ਨਹੀਂ। ਇੱਥੇ ਲੇਬਰ ਲੱਗੀ ਹੋਈ, ਲੋਕ ਲੱਗੇ ਸੀ। ਅਸੀਂ ਕਿਹਾ ਪਿੰਡੋਂ ਪਿੰਡੀ ਆਪਦੀਆਂ ਭਰ ਕੇ ਲੈ ਕੇ ਆਇਓ, ਮਿੱਟੀ ਵੀ ਲਿਆਓ, ਇਹ ਵੀ ਭਰ ਕੇ ਲੈ ਕੇ ਆਓ, ਜਿਹੜਾ ਸਾਡੀ ਇੱਥੇ ਮਿਹਨਤ ਘੱਟ ਲੱਗੇ ਪਾਉਣ ਦੇ ਉੱਪਰ। ਸੋ ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਚੱਲਦਾ ਪਿਆ ਇਸ ਵੇਲੇ।
ਤੇ ਹੁਣ ਤੁਸੀਂ
ਅਸੀਂ ਘੱਟੋ ਘੱਟ ਕੱਲ੍ਹ ਨੂੰ ਚਾਲੀ ਟਰਾਲੀਆਂ ਹੋਰ ਪਿੰਡੋਂ ਲਿਆਵਾਂਗੇ ਭਰ ਕੇ, ਕਿਉਂਕਿ ਸਾਡੇ ਪਿੰਡ ਮਿੱਟੀ ਬਹੁਤ ਪਈ ਆ ਮਹਾਰਾਜ ਦੀ ਕਿਰਪਾ ਨਾਲ ਪੰਚਾਇਤ ਦੀ ਜ਼ਮੀਨ 'ਚ।
ਅੱਛਾ ਜੀ,
ਤੇ ਕੱਲ੍ਹ ਅਸੀਂ ਪੱਚੀ ਤੀਹ ਟਰਾਲੀਆਂ ਬੇਲੇ ਬਰਾਮਪੁਰ ਕੰਨੀ ਲਾ ਕੇ ਆਏ ਹਾਂ।
ਜੀ, ਦੌਦਪੁਰ ਵਗੈਰਾ। ਹਾਂਜੀ,
ਹਾਂ, ਦੌਦਪੁਰ ਲਾ ਕੇ ਆਏ, ਕੁਛ ਫੱਸੇ ਲਾਈਆਂ ਨੇ, ਯਾਨੀ ਕਿ ਪੱਚੀ ਤੀਹ ਕੁ ਟਰਾਲੀਆਂ ਕੱਲ੍ਹ ਸੀਗੀਆਂ, ਪੰਦਰਾਂ ਅੱਜ ਲੈ ਕੇ ਆਏ। ਇੱਧਰ ਇੱਕ ਆਹ ਥੈਲਿਆਂ ਵਾਲੀ ਭਰੀ ਹੋਈ ਹੈ ਥੈਲੀ, ਬਾਕੀ ਮਿੱਟੀ ਦੀਆਂ ਵੱਡੀਆਂ ਟਰਾਲੀਆਂ।
ਸੋ ਬਿਲਕੁਲ ਅਧਿਕਾਰੀ ਲੱਗੇ ਹੋਏ ਆ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਉਹ ਜਾਣਕਾਰੀ ਦੇ ਸਕਣ।
ਤੇ।
ਹਾਲਾਂਕਿ ਉਹ ਇਸ ਚੀਜ਼ ਦਾ ਜਾਇਜ਼ਾ ਜਿਹੜੇ ਹੈਗੇ ਆ ਉਹ ਲੈ ਰਹੇ ਆ।
ਪੱਥਰ ਮਾੜਾ ਠੰਡਾ ਹੋ ਜਾਊ, ਨਾਲ ਲਵਾ ਦੇ, ਅੱਗੇ ਦੇਖ ਲਈ ਆਪਾਂ। ਠੰਡੇ ਹੋਏ ਵੀ ਆਪਾਂ ਨਾ ਜੋ ਰਾਤ ਸਾਰੇ ਮੁੰਡੇ ਆਪਣੇ ਕੋਲ ਲਾਈਟਾਂ ਦਾ ਪ੍ਰਬੰਧ ਕਰ ਦੋ ਮਾੜਾ, ਲਾਈਟਾਂ ਲੱਗ ਜਾਣ ਆਪਾਂ ਨੂੰ। ਹਾਂ
ਅੱਗੇ ਆ ਜਾਓ ਸਰ। ਕੀ ਜਿਹੜਾ ਹੁਣ ਇੱਥੇ ਪ੍ਰਬੰਧ ਚੱਲ ਰਿਹਾ ਜੀ ਤੇ ਕਿਹੜੀ ਚੀਜ਼ਾਂ ਦੀ ਇੱਥੇ ਜ਼ਰੂਰਤ ਪੈ ਸਕਦੀ ਹੈ ਜੀ? ਜਿਹੜੇ ਲੋਕ ਹੁਣ ਉਡੀਕ ਰਹੇ ਆ ਵੀ ਅਸੀਂ ਮਦਦ ਕਰਨੀ ਆਉਣਾ ਚਾਹੁੰਦੇ ਆ ਜੀ, ਉਹ ਕਿੱਥੇ ਸੰਪਰਕ ਕਰਨ ਜੀ ਤੇ ਕਿਹੜੀ ਚੀਜ਼ਾਂ ਲੈ ਕੇ ਆਉਣ?
ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਸੰਗਤ ਦਾ ਸਾਰੇ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੀ ਇੱਥੇ ਪਹੁੰਚੇ ਨੇ, ਔਰ ਇੱਥੇ ਟਰਾਲਿਆਂ ਦੀ ਜਿਹੜੀ ਆ ਰਹੀ ਨੇ ਪਿੱਛਿਆਂ ਤੋਂ, ਅਸੀਂ ਇੱਥੇ ਬੰਨ ਬਣਾ ਰਹੇ ਨੇ ਅਤੇ ਤੁਸੀਂ ਦੇਖ ਰਹੇ ਹੋ ਵੀ ਆਹ ਬੰਨ ਘੱਟੋ ਘੱਟ ਵੀ ਸੱਤ ਅੱਠ ਫੁੱਟ ਦਾ ਬੰਨ ਬਣ ਚੁੱਕਿਆ ਹੈ। ਅਸੀਂ ਇਹਨੂੰ ਹੋਰ ਪੱਕਾ ਕਰਨ ਵਾਸਤੇ ਇੱਥੇ ਪੱਥਰ ਹੁਣ ਲਾ ਰਹੇ ਹਾਂ।
ਸਰ, ਹੋਰ ਕਿੰਨਾ ਉੱਚਾ ਕਰਨ ਦੀ ਲੋੜ ਹੈ ਜੀ ਇਹਨੂੰ ਇੱਥੇ?
ਅਸੀਂ ਸੱਤ ਅੱਠ ਬੰਨ ਠੀਕ ਹੈ ਸਾਡੇ ਵਾਸਤੇ, ਸੱਤ ਅੱਠ ਫੁੱਟ ਠੀਕ ਹੈ। ਹੁਣ ਇਹਨੂੰ ਲੰਬਾ ਕਰਕੇ ਉਹਦੇ ਨਾਲ ਮਿਲਾ ਦੇਣਾ, ਇਹਨੂੰ ਰਿੰਗ ਬੰਨ ਬਣਾਉਣਾ ਪੂਰਾ, ਤੇ ਅੱਗੇ ਤੱਕ ਹੁਣ ਪੱਥਰ ਲਾ ਦੇਣੇ ਇਹਦੇ, ਜੇਸੀਬੀ ਮਸ਼ੀਨ ਅੰਦਰ ਵਾੜਨ ਲੱਗੇ ਆ, ਪੱਥਰ ਲਾ ਦੇਣੇ।
ਉਹ ਵੀਰੇ ਅੱਗੇ ਸਿੱਟੋ ਯਾਰ ਇਹ। ਹੈਲੋ ਭਾਜੀ, ਅੱਗੇ ਲੈ ਜਾਓ ਪਰੇ ਯਾਰ, ਉੱਥੇ ਨਾ ਸਿੱਟੋ ਯਾਰ।
ਤੇ ਤੇ ਤੁਸੀਂ ਦੇਖ ਰਹੇ ਹੋ ਵੀ ਗਾਹਾਂ ਦੀ ਗਾਹਾਂ ਵੀ ਪਲਾਸਟਿਕ ਦੇ ਪਲਾਸਟਿਕ ਦੇ ਥੈਲੇ ਵੀ ਲੱਗ ਰਹੇ ਆ ਭਰ ਕੇ, ਤੇ ਅਸੀਂ ਇਹਨੂੰ ਤਾਂ ਕਿ ਜੇ ਖੁਦਾ ਨਾ ਖਾਸਤਾ ਪਾਣੀ, ਵੈਸੇ ਤਾਂ ਪਾਣੀ ਪਰਮਾਤਮਾ ਮਿਹਰ ਕਰੇ ਅੰਦਰ ਨਹੀਂ ਆਉਂਦਾ, ਜੇ ਅੰਦਰ ਵੀ ਆਉਂਦਾ ਤਾਂ ਇੱਥੇ ਰੁਕ ਜਾਊਗਾ ਪਾਣੀ।
ਜੀ ਸਰ, ਤੁਸੀਂ ਹੁਣ ਜਿਹੜਾ ਇਹ ਬੰਨ ਲਾ ਰਹੇ ਹੋ, ਇਹ ਰਾਤ ਦਿਨ ਕੰਮ ਚੱਲ ਰਿਹਾ ਇੱਥੇ? ਜੇ ਕੋਈ ਆਉਣਾ ਚਾਹਵੇ ਉਹ ਕਦੋਂ?
ਬਿਲਕੁਲ ਚੌਵੀ ਘੰਟੇ ਆਓ ਜੀ, ਚੌਵੀ ਘੰਟੇ ਕੰਮ ਚੱਲ ਰਿਹਾ।
ਜੀ, ਜੇ ਕੋਈ ਸੰਪਰਕ ਕਰਨਾ ਚਾਹਵੇ ਤਾਂ ਪ੍ਰਸ਼ਾਸਨ ਦੇ ਕਿਹੜੇ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ ਜੀ?
ਨਹੀਂ, ਬਿਲਕੁਲ ਸਾਰੇ ਪ੍ਰਸ਼ਾਸਨ ਇੱਥੇ ਹੈਗਾ, ਮੌਜੂਦ ਹੈਗਾ, ਜੇ ਸੰਪਰਕ ਕਰਨਾ ਚਾਹੁੰਦਾ ਇੱਥੇ ਅਸੀਂ ਪ੍ਰਸ਼ਾਸਨ ਦਾ ਨੰਬਰ ਵੀ ਇੱਕ ਫਲੱਡ ਰਿਲੀਫ ਦਾ ਦਿੱਤਾ ਹੋਇਆ। ਨਹੀਂ ਤਾਂ ਤੁਸੀਂ ਜਿਹਨੇ ਕੋਈ ਟਰਾਲੀ ਦੀ ਸੇਵਾ ਕਰਨੀ ਹੈ ਜਾਂ ਕੁਝ ਹੋਰ ਦੇਣਾ, ਇੱਥੇ ਤੁਸੀਂ ਮੌਕੇ 'ਤੇ ਆ ਕੇ ਦੇ ਸਕਦੇ ਹੋ ਕੋਈ।
ਦੂਰ ਦਰਾਡੇ ਤੋਂ ਸਰ ਲੋਕ ਭਰੀ ਖੜੇ ਟਰਾਲੇ, ਜਿਹੜੇ ਚਾਹੁੰਦੇ ਵੀ ਅਸੀਂ ਉਹ ਜਾਣਨਾ ਵੀ ਚਾਹੁੰਦੇ ਆ, ਚਿੰਤਾ ਵਿੱਚ ਵੀ ਹੈ ਜੀ ਵੀ ਚਲੋ ਅਸੀਂ ਦੇਖੀਏ ਤਾਂ ਸਹੀ, ਪਤਾ ਲੱਗੇ ਵੀ ਅਸੀਂ ਕਿੱਦਾਂ ਜਾਈਏ।
ਹੂੰ
ਕੋਈ ਨੰਬਰ ਦੱਸ ਦਿਓ ਸਰ, ਜੇ ਤੁਹਾਡੇ ਖਿਆਲ 'ਚ ਹੈਗਾ ਵੀ ਕੋਈ ਸੰਪਰਕ ਕਰ ਸਕਣ ਲੋਕ।
ਹਾਂਜੀ ਹਾਂਜੀ ਬਿਲਕੁਲ ਸੰਪਰਕ ਕਰ ਸਕਦੇ ਆ, ਮੈਂ ਨੰਬਰ ਵੀ ਦੇ ਦਿੰਦਾ। ਔਰ ਇੱਥੇ ਨੈਟਵਰਕ ਦੀ ਬਹੁਤ ਦਿੱਕਤ ਹੈਗੀ ਹੈ, ਤੇ ਹਾਂ ਮੈਂ ਸਾਡੀ ਵੈਬਸਾਈਟ 'ਤੇ ਵੀ ਹੈ, ਮੈਂ ਮੈਸੇਜ 'ਤੇ ਵੀ ਪਾਇਆ ਹੋਇਆ ਸਭ ਨੂੰ ਵੀ ਜੇ ਕਿਸੇ ਨੂੰ ਵੀ ਕੋਈ ਵੀ ਦਿੱਕਤ ਹੈ ਇਸ ਨੰਬਰ 'ਤੇ ਸੰਪਰਕ ਕਰੋ।
ਜੀ ਜੀ ਜੀ
ਸਾਡੇ ਦਫ਼ਤਰ ਦਾ ਨੰਬਰ ਹੈ, ਉਹ ਨਾਲ ਦੀ ਨਾਲ ਹੀ ਸਾਨੂੰ ਕੰਟੈਕਟ ਹੋ ਜਾਂਦਾ ਹੈ।
ਪਰ ਜੇ ਕਿਸੇ ਦੇ ਕੋਲ ਟਰਾਲੀਆਂ ਹੈਗੀਆਂ, ਭਰੀਆਂ ਹੋਈਆਂ ਪਿੰਡਾਂ 'ਚ ਹੈਗੀਆਂ, ਤੇ ਇੱਥੇ ਆ ਕੇ ਸਾਡੀ ਟਰਾਲੀ ਦੀ ਸੇਵਾ ਕਰ ਦਿਓ, ਇੱਥੇ ਮਿੱਟੀ ਪਾ ਦਿਓ ਤੇ ਪ੍ਰਸ਼ਾਸਨ ਦੇ ਟਿੱਪਰ ਵੀ ਲੱਗੇ ਹੋਏ ਆ, ਪਿੰਡਾਂ ਦੇ ਟਰਾਲੀਆਂ ਵੀ ਲੱਗ ਜਾਣਗੀਆਂ ਨਾਲ, ਛੇਤੀ ਕੰਮ ਇੱਥੇ ਮੁੱਕ ਜਾਊਗਾ।
ਇੱਕ ਡੀਸੀ ਸਾਹਿਬ, ਇੱਥੋਂ ਦੇ ਲੋਕਾਂ ਦਾ ਲੋਕਲ ਲੋਕਾਂ ਦਾ ਕਹਿਣਾਗਾ ਵੀ ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤੇ ਤੋਂ ਪ੍ਰਸ਼ਾਸਨ ਨੇ ਉਹੋ ਜਿਹੇ ਕਦਮ ਨਹੀਂ ਚੱਕੇ ਜਿਹੇ ਜਿਹੇ ਚੱਕੇ ਜਾਣੇ ਚਾਹੀਦੇ ਸੀ। ਇਹ ਤੇ ਤੁਹਾਡਾ ਕੀ ਕਹਿਣਾਗਾ?
ਮੇਰਾ ਇੱਥੇ ਇਹ ਕਹਿਣਾ ਹੈਗਾ ਕਿ ਇਹ ਜਿਹੜਾ ਹੈਗਾ ਇਹ ਐਕਸਪਰਟਸ ਦਾ ਐਕਸ ਦਰਿਆ ਦਾ ਕੰਮ ਜਿਹੜਾ ਐਕਸਪਰਟਸ ਦਾ ਕੰਮ ਹੈ, ਉਹ ਸਾਨੂੰ ਦੱਸਦੇ ਆ ਵੀ ਜਿੱਦਾਂ ਜਿੱਦਾਂ ਉਹਨਾਂ ਨੇ ਕੰਮ ਕਰਨਾ, ਡਰੇਨੇਜ ਮਹਿਕਮਾ ਸਾਨੂੰ ਗਾਈਡ ਕਰਦਾ ਵੀ ਹਾਂ ਇੱਦਾਂ ਕਰ ਲਓ। ਅਸੀਂ ਨਾਲ ਦੀ ਨਾਲ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਾ ਕੇ, ਪੱਥਰ ਪ੍ਰੋਵਾਈਡ ਕਰਾ ਕੇ, ਜੋ ਉਹਨਾਂ ਦੀ ਗਾਈਡੈਂਸ ਦੇ ਹੇਠ ਹੀ ਕੰਮ ਹੁੰਦਾ ਹੈ।
ਪਰ ਤੁਹਾਡੇ ਕੋਲੇ ਕੀ ਨੌਲੇਜ ਸੀ ਵੀ ਇੱਥੇ ਇਲੀਗਲ ਮਾਈਨਿੰਗ ਚੱਲ ਰਹੀ ਆ? ਮਾਈਨਿੰਗ ਨੂੰ ਲੈ ਕੇ ਬਹੁਤ ਲੋਕ ਬੋਲ ਰਹੇ ਆ, ਇੱਕ ਪਿੰਡ ਦੇ ਨਹੀਂ, ਲਗਾਤਾਰ ਬਹੁਤ ਸਾਰੇ ਪਿੰਡਾਂ ਦੇ ਲੋਕ ਬੋਲ ਰਹੇ ਆ। ਮਾਈਨਿੰਗ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਗਾ?
ਨਹੀਂ, ਮੇਰੇ ਕੋਲ ਹੁਣ ਜਦੋਂ ਇਹ ਚੀਜ਼ਾਂ ਹੋਈਆਂ, ਮੈਨੂੰ ਹੁਣ ਪਤਾ ਲੱਗਿਆ ਵੀ ਇੱਥੇ ਇਲੀਗਲ ਮਾਈਨਿੰਗ ਦੀ ਬੜੀ ਸ਼ਿਕਾਇਤਾਂ ਨੇ। ਅਸੀਂ ਇੱਥੇ ਵੀ ਕਾਰਵਾਈ ਕਰਾਂਗੇ, ਬਟ ਹਾਲ ਦੀ ਘੜੀ ਅਸੀਂ ਫਲੱਡ ਦੀ ਹਾਲਾਤ ਨੂੰ, ਹੜ੍ਹਾਂ ਦੇ ਹਾਲਾਤ ਨੂੰ ਰੋਕਣ ਲਈ ਲੱਗੇ ਹੋਏ ਹਾਂ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਵੀ ਮਾਈਨਿੰਗ ਕਰਕੇ ਸਾਰਾ ਬਰੀਚ ਹੋਇਆ? ਕਿਉਂਕਿ ਇੰਨਾ ਸੱਠ ਸੱਤਰ ਸਾਲ ਤੋਂ ਐਡਾ ਮਜ਼ਬੂਤ ਬੰਨ੍ਹ ਬਣਿਆ ਹੋਇਆ ਤੇ ਇੰਨਾ ਬਰੀਚ ਹੋ ਜਾਣਾ, ਉਹ ਵੀ ਲਗਾਤਾਰ ਪਿਛਲੇ ਸੱਤ ਦਿਨਾਂ ਤੋਂ ਤੇ ਹੁਣ ਕਈ ਘੰਟਿਆਂ ਤੋਂ ਲਗਾਤਾਰ ਐਂ ਢਿੱਗਾਂ ਦਾ ਡਿੱਗਣਾ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਨਹੀਂ ਲੱਗਦੀ? ਕਿਉਂਕਿ ਇੱਕ ਇੱਥੇ ਪਿਛਲੇ ਧਰਨਾ ਵੀ ਚੱਲਦਾ ਰਿਹਾ ਤੇ ਉਹਦੇ ਤੇ ਵੀ ਕੁਝ ਪਰਚੇ ਵਗੈਰਾ ਹੋਏ ਆ।
ਸਾਡੇ ਟਾਈਮ 'ਤੇ ਜਦੋਂ ਮੈਂ ਇੱਥੇ ਜੁਆਇਨ ਕੀਤਾ, ਮੈਂ ਮੈਂ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ, ਤਿੰਨ ਚਾਰ ਮਹੀਨੇ ਪਹਿਲਾਂ ਜੁਆਇਨ ਕੀਤਾ, ਉਦੋਂ ਤੋਂ ਬਾਅਦ ਇੱਦਾਂ ਦਾ ਕੋਈ ਇਸ਼ੂ ਇੱਥੇ ਨਹੀਂ ਆਇਆ ਵੀ ਮੈਨੂੰ ਮੇਰੇ ਧਿਆਨ 'ਚ ਆਇਆ ਹੋਵੇ ਵੀ ਇੱਥੇ ਧਰਨਾ ਲੱਗਿਆ ਹੋਵੇ ਜਾਂ ਮਾਈਨਿੰਗ ਦੇ ਖਿਲਾਫ ਲੱਗਿਆ ਹੋਵੇ। ਜੇ ਲੱਗਿਆ ਹੁੰਦਾ ਜ਼ਰੂਰ ਉਸ 'ਤੇ ਕਾਰਵਾਈ ਵੀ ਹੁੰਦੀ। ਅਤੇ ਹਾਲ ਦੀ ਘੜੀ ਸਾਡਾ ਧਿਆਨ ਸਾਰਾ ਇਸ 'ਤੇ ਹੈ ਵੀ ਅਸੀਂ ਜਿਹੜਾ ਹੜ੍ਹਾਂ ਦੇ ਹਾਲਾਤ ਬਣੇ ਹੋਏ, ਅਸੀਂ ਇਹਨੂੰ ਰੋਕਣਾ ਵੀ ਤਾਂ ਕਿ ਪਿੰਡਾਂ ਤੱਕ ਪਾਣੀ ਨਾ ਪਹੁੰਚੇ।
ਪਿੱਛੋਂ
ਕੀ ਤੁਸੀਂ ਕੀ ਕੀ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਇਹ ਪ੍ਰੋਮਿਸ ਕਰੋਗੇ ਵੀ ਇਹਦੀ ਤੁਸੀਂ ਪੁ- ਵਧੀਆ ਜਾਂਚ ਕਰੋਗੇ ਵੀ ਇਲੀਗਲ ਮਾਈਨਿੰਗ ਕਿਹਨੇ ਕੀਤੀ ਹੈ, ਕਿਉਂ ਐਡਾ ਵੱਡਾ ਬਰੀਚ ਹੋ ਗਿਆ?
ਬਿਲਕੁਲ ਕਰਾਂਗੇ ਜੀ।
ਹਾਂ।
ਹਾਂਜੀ, ਇਹ ਸਾਡਾ ਵਾਅਦਾ ਹੈ ਜੀ, ਬਿਲਕੁਲ ਕਰਾਂਗੇ।
ਸਰ, ਪਾਣੀ ਦੀ ਪਿੱਛੋਂ ਕੀ ਸਿਚੁਏਸ਼ਨ ਆ ਜੀ ਹੁਣ? ਜਿਹੜਾ ਪਾਣੀ ਕਿੰਨਾ ਕੁ ਆ ਰਿਹਾ ਉਹਨੂੰ?
ਪਾਣਾ ਸਾ ਪਾਣੀ ਸਾਡੀ ਬੀ ਬੀ ਐਮ ਬੀ ਨਾਲ ਸਵੇਰੇ ਮੇਰੀ ਗੱਲਬਾਤ ਹੋਈ ਸੀ ਚੀਫ ਨਾਲ, ਅਤੇ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਪਾਣੀ ਦਾ ਲੈਵਲ ਤੁਸੀਂ ਜੀ ਘਟਾ ਦਿਓ, ਇੱਥੇ ਬਹੁਤ ਦਿੱਕਤ ਆ ਜਾਣੀ। ਉਹਨਾਂ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕਰਦੇ ਹੋਏ ਪੰਦਰਾਂ ਹਜ਼ਾਰ ਕਿਊਸੈਕ ਪਾਣੀ ਦਾ ਲੈਵਲ ਘਟਾ ਦਿੱਤਾ ਹੈ।
ਉਹਦੇ ਨਾਲ ਬਚਾਅ ਰਹੂਗਾ ਜੀ ਤੁਹਾਨੂੰ ਲੱਗਦਾ?
ਹਾਂਜੀ, ਰਹੂਗਾ ਮੈਨੂੰ ਲੱਗਦਾ।
ਸਰ, ਇੱਕ ਨਾ ਉੱਥੇ ਲੀਕੇਜ ਹੋ ਰਹੀ ਹੈ, ਮਤਲਬ ਇੱਥੇ ਨਾਲ ਲੀਕੇਜ ਹੋ ਰਹੀ ਹੈ।
ਸੋ ਬਿਲਕੁਲ ਉਸ ਦੇ ਉੱਤੇ ਧਿਆਨ ਆ। ਸੋ ਇਹ ਡੀਸੀ ਜਿਹੜੇ ਲੁਧਿਆਣਾ ਵੱਲੋਂ ਜਿਹੜੀ ਗੱਲ ਇੱਥੇ ਜੋ ਚੱਲ ਰਿਹਾ ਤੇ ਜੋ ਇੱਥੇ ਲੋੜਾਂ ਹੈ ਉਹ ਪ੍ਰਸ਼ਾਸਨ ਨੇ ਵੀ ਦੱਸੀਆਂ ਤੇ ਲੋਕਾਂ ਨੇ ਵੀ ਗੱਲਾਂ ਕਹੀਆਂ, ਤੇ ਲੋਕ ਇੱਥੇ ਕਿਸ ਤਰ੍ਹਾਂ ਕੰਮ ਕਰ ਰਹੇ, ਕਿਹੜੇ ਤਰੀਕੇ ਕੰਮ ਕੀਤਾ ਜਾ ਰਿਹਾ, ਕਿੰਨੇ ਦਿਨਾਂ ਤੋਂ, ਉਹ ਸਾਰੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਆ। ਜਿਹੜੇ ਲੋਕ ਇੱਥੇ ਆਉਣਾ ਚਾਹੁੰਦੇ ਆ ਮਦਦ ਕਰਨ ਦੇ ਲਈ, ਤੇ ਉਮੀਦ ਕਰਦੇ ਉਹਨਾਂ ਦੇ ਲਈ ਇਹ ਜਾਣਕਾਰੀ ਲਾਹੇਵੰਦ ਜ਼ਰੂਰ ਰਹੂਗੀ।